ਪਹਿਲਾਂ ਤਾਂ ਤੁਹਾਡਾ ਨਿਊ ਚੈਨਲ ਆ ਰਿਹਾ ਇੱਥੇ ਪਹੁੰਚਣ ਦੀ ਦਿਲਦਿਆਂ ਘਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਆਂ ਜੀ ਮੈਂ ਸੇਵਾਦਾਰ ਸਾਨੂੰ ਵਜਖਾਨ ਮਹਰੂਮ ਜਨਾਬ ਸ਼ੇਰਖਾਨ ਜੀ ਜੋ ਇੱਥੇ ਸਾਡੇ ਅੱਬਾ ਜੀ ਪਹਿਲਾਂ ਗਦਨੀਸ਼ੀਨ ਸੀ ਅਤੇ ਇੱਥੋਂ ਦਾ ਇਤਿਹਾਸ ਆ ਜੀ ਜੋ ਜਰਗ ਦਾ ਇਤਿਹਾਸ ਆ ਸੀਸਦਾਨੀ ਰਾਜਾ ਜਗਦੀਪ ਜੀ ਜਿਨ੍ਹਾਂ ਨੇ 1150 ਈਸਵੀ ਦੇ ਵਿੱਚ ਜਰਗਪਿੰਡ ਨੂੰ ਬਸਾਇਆ ਸੀ ਅਤੇ ਬਹੁਤ ਵੱਡਾ ਇਤਿਹਾਸ ਆ ਜਿਵੇਂ ਇਤਿਹਾਸ ਦੱਸਣ ਲੱਗ ਜਮ ਤਾਂ ਮੇਰੇ ਕੋਲੇ ਇੰਨਾ ਬੋਲ ਹੀ ਨਹੀਂ ਰਹਿਣੇ ਮੇਰੀ ਜਮਾਤ ਦੇ ਵਿੱਚ ਵੀ ਮੈਂ ਬੋਲ ਸਕਾਂ। ਵੀ ਕਿਉਂਕਿ ਮੈਂ ਸਮਾਂ ਦੇਖੋ 1150 ਦੀ ਗੱਲ ਕਰ ਰਿਹਾ। ਅਤੇ 1130 ਇਸਵੀ ਦੇ ਵਿੱਚ ਜਰਗ ਵਾਲੇ ਰਾਜੇ ਜਗਦੇਵ ਨੇ ਛਪਾਰ ਪਿੰਡ ਬਸਾਇਆ ਸੀ। ਛਪਾਰ ਪਿੰਡ ਦੀ ਨੀਂਹ ਰੱਖੀ ਸੀ। ਜੋ ਛਪਾਰ ਪਿੰਡਾ ਤੇ ਜਰਗ ਪਿੰਡਾ ਇਹਦਾ ਇਤਿਹਾਸ ਇੱਕਾ। ਅਤੇ ਜੇ ਦੇਖਿਆ ਜਾਵੇ ਤਾਂ ਉਸ ਤੋਂ ਵੀ ਹਜ਼ਾਰਾਂ ਸਾਲ ਪਹਿਲਾਂ ਮਾਹਰਾਨੀ ਦੌਰੇ ਫਿਰਕਾ ਪਾਇਆ ਹੋਇਆ ਜੀ। ਮਾਹ ਸ਼ੀਤਲਾਈ ਜੀ ਦਾ ਅਤੇ ਮਾਤਾ ਪਸ਼ੰਤੀ ਜੀ ਦਾ। ਮਾਤਾ ਮਸਾਣੀ ਜੀ ਮਾਤਾ ਕਾਲੀ ਅਤੇ ਦੇਖਿਆ ਜਾਵੇ ਜੋ ਹੋਲੇ ਮਹੱਲੇ ਤੋਂ ਇੱਕ ਹਫ਼ਤਾ ਬਾਅਦ ਮੇਲਾ ਹੁੰਦਾ ਉਹ ਜਰਗ ਦਾ ਵੱਡਾ ਮੇਲਾ ਮੰਨਿਆ ਜਾਂਦਾ ਜੋ ਸੰਗਤ ਦਾ ਜਿਵੇਂ ਕਿ ਕਈ ਬ੍ਰਾਹਮਣ ਨੇ ਅੱਜ ਦਾ ਮੇਲਾ ਵੀ ਦੱਸਿਆ ਆ ਚਲੋ ਮਾਈ ਦੇ ਹਰ ਵਕਤ ਦਿਨ ਨੇ ਬਾਬਾ ਜੀ ਦੇ ਬਾਬਾ ਫਰੀਦ ਸਾਹਿਬ ਜੀ ਦੇ ਹਰ ਵਕਤ ਦਿੱਤੇ ਹਰ ਰੋਜ਼ ਨੂੰ ਨਾ ਦਿਨ ਹੁੰਦਾ ਪਰ ਕਹਿਣ ਦੀ ਗੱਲ ਇਹ ਆ ਜਿਵੇਂ ਕਿ ਸਾਡੇ ਮਹੰਤ ਬਾਬਾ ਬੁੱਧਗਰੀ ਜੀ ਜੋ ਸ਼ੀਤਲਾ ਮਾਤਾ ਜੀ ਦੀ ਮੁੱਖ ਸੇਵਾਦਾਰ ਨੇ ਉਹਨਾਂ ਦੇ ਜੋ ਸੇਵਾਦਾਰ ਨੇ ਉਹਨਾਂ ਨੇ 2 ਪ੍ਰੰ ਦਾ ਵੱਡਾ ਮੇਲਾ ਲੱਗੇ ਅੱਜ ਜੋ ਬਾਬਾ ਬੁੱਧ ਗਰੀ ਜੀ ਨੇ ਸ਼ੀਤਲਾ ਮਾਤਾ ਜੀ ਦੇ ਮੁੱਖ ਸੇਵਾਦਾਰ ਅੱਤੇ ਜੋ ਬਾਬਾ ਫਰੀਦ ਜੀ ਦੇ ਸੇਵਾਦਾਰ ਆ ਉਹ ਅਸੀਂ ਆ ਜੀ ਅਸੀਂ ਵੀ 2 ਤਰੀਕ ਦੇ ਸੰਗਤ ਨੂੰ ਜਾਗਰੂਕ ਕਰਿਆ ਵੀ ਜਾ 2 ਤਰੀਕ ਦਾ ਵੱਡਾ ਮੇਲਾ ਹੈ ਕਿਉਂਕਿ 1 ਤਰੀਕ ਨੂੰ ਅਸ਼ਮੀ ਮਾਤਾ ਜੀ ਦਾ ਨਮਰਾਤਾ ਹੈ ਵਰਤ ਅੱਤੇ ਬਾਬਾ ਜੀ ਦੇ ਮੁਤਾਬਕ ਉਹ ਕਹਿੰਦੇ ਦੋ ਤਰੀਕ ਨੂੰ ਭੋਗ ਲੰਗਾਉਂਦੇ ਅਸੀਂ ਦੁਬਾਰਾ ਫੇਰ ਸਾਰੀਆਂ ਸੰਗਤਾਂ ਨੂੰ ਤੁਹਾਡੇ ਚੈਨਲ ਰਾਹੀਂ ਦੱਸਦੇ ਆਂ ਵੀ ਆਪਣਾ ਕੀਮਤੀ ਸਮਾਨ ਜੋ ਸੋਨਾ ਜੋ ਆਪਣੇ ਗਹਿਣੇ ਪਾਤੀਆਂ ਨੇ ਜੜਗ ਦੇ ਵਿੱਚ ਰੱਖੇ ਨੇ ਉਹਨਾਂ ਨੂੰ ਸੇਫ ਕਰਕੇ ਆਇਆ ਕਰੋ ਅਤੇ ਆਪਣਾ ਜਿਆਦਾ ਪੈਸਾ ਨਾ ਲੈ ਕੇ ਆਇਆ ਕਰੋ ਕਿਤਨਾ ਕਿਤੇ ਸਾਡਾ ਵੀ ਦਿਲ ਦੁਖਦਾ ਜਦੋਂ ਤੁਹਾਡੇ ਚੋਰੀ ਹੋ ਜਾਂਦੀ ਆ ਤੁਸੀਂ ਆ ਕੇ ਸਾਨੂੰ ਕਹਿੰਦੇ ਹੋ ਕਿ ਸਾਡੀ ਚੋਰੀ ਹੋ ਗਈ ਇਹਨੂੰ ਪਹਿਲਾਂ ਹੀ ਆਪਣਾ ਸੇਫ ਕਰਕੇ ਆਇਆ ਕਰੋ ਤੇ ਜਿਹੜਾ ਤੁਹਾਡਾ ਟਾਈਮਿੰਗ ਕੀ ਤੋਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਦਾ ਰੱਖਿਆ ਗਿਆ ਜੀ ਜੋ ਟਾਈਮ ਆ ਜੀ ਜਰਗ ਦੇ ਮੇਲੇ ਦਾ ਟਾਈਮ ਆ ਜਿਵੇਂ ਕਹਿ ਲਓ ਤੁਸੀਂ ਜਦੋਂ ਦਿਨ ਚੜ ਗਿਆ ਆਪਣੇ ਤੇ ਕਈ ਸਾਡੇ ਵੀਰ ਜੋ ਦੂਰੋਂ ਨੇੜੋਂ ਆਉਂਦੇ ਨੇ ਸਾਡੇ ਬਜ਼ੁਰਗ ਸੰਨੀਆਂ ਭੈਣਾ ਉਹ ਇਹਦੇ ਵਿੱਚ ਤਾਰਿਆਂ ਦੇ ਵਿੱਚ ਮੱਥਾ ਟੇਕਦੇ ਕਈ ਵੀਰ ਨੇਰ ਦੇ ਵਿੱਚ ਮੱਥਾ ਟੇਕਦੇ ਜਿਵੇਂ ਕਹਿੰਦਾ 12 ਵਜਣ ਤੋਂ ਬਾਅਦ 1 ਮਿੰਟ ਬਾਅਦ ਕਈ ਲੋਕ ਸਾਡੇ ਇਸ ਪਿੰਡ ਦੇ ਜਾਲਦਲੇ ਇਲਾਕੇ ਦੇ 12 ਵਜਣ ਤੋਂ ਬਾਅਦ ਜਿਹੜੀ ਮੱਥਾ ਟੇਕਦੇ ਨੇ। ਪ੍ਰਸ਼ਾਸਨ ਨੇ ਕੀ ਪ੍ਰਬੰਧ ਕੀਤੇ ਗਏ ਨਹੀਂ ਉਹ ਮਤਲਬ ਪ੍ਰਸ਼ਾਸਨ ਨੇ ਇਸ ਵਾਰ ਬਹੁਤ ਵਧੀਆ ਪ੍ਰਬੰਧ ਕੀਤੇ ਨੇ ਜਿਵੇਂ ਕਿ ਦੇਖਿਆ ਜਾਵੇ ਅੱਜ ਭਾਵੇਂ ਪਹਿਲਾ ਹੀ ਮੇਲਾ ਵੀ ਫਿਰੋਗੇਟ ਦੀ ਗੱਡੀ ਵੀ ਖੜੀ ਆ ਡਾਕਟਰਾਂ ਦੀ ਟਿੰਗ ਵੀ ਆ ਪ੍ਰਸ਼ਾਸਨ ਦੀ ਆ ਪੁਲਿਸ ਵੀ ਆ ਅਤੇ ਮੈਂ ਦੁਬਾਰਾ ਤੁਹਾਡੇ ਚੈਨਲ 'ਤੇ ਇੱਕ ਬੇਨਤੀ ਕਰੂੰਗਾ ਐਸਐਸਪੀ ਸਾਹਿਬ ਨੂੰ ਵੀ ਇੱਕ ਜਿਹੜਾ ਤੁਸੀਂ ਰਾਉਂਡ ਜ਼ਰੂਰ ਮਾਰਿਆ ਕਰੋ ਕਿਉਂਕਿ ਇਹ ਜਰਗ ਦਾ ਮੇਲਾ ਇਹ ਜਰਗ ਦਾ ਮੇਲਾ ਇਹ ਨਹੀਂ ਪਤਾ ਵੀ ਕਦ ਖਾਲੀ ਹੋ ਜਵੇ ਕਦ ਪਰ ਜਵੇ ਇੰਨਾ ਪਰ ਜਾਂਦਾ ਵੀ ਉਰੇ ਬੱਚੇ ਵੀ ਅਸੀਂ 50 50 ਬੱਚੇ ਸਾਡੀਆਂ ਭੈਣਾਂ ਭੁੱਲ ਜਾਂਦੀਆਂ ਨੇ ਵੀ ਅਸੀਂ ਬੱਚੇ ਲੈ ਕੇ ਆਏ ਅਸੀਂ ਐਸਐਸਪੀ ਸਾਹਿਬ ਨੂੰ ਜ਼ਰੂਰ ਬੇਨਤੀ ਕਰਾਂਗੇ ਇੱਕ ਤੁਹਾਡੇ ਚੈਨਲ ਲਈ ਇੱਕ ਹੋਰ ਛੋਟੀ ਜੀ ਬੇਨਤੀ ਹੈ ਕਿਉਂਕਿ ਇਹ ਮੌਕਾ ਬਾਰ ਬਾਰ ਨਹੀਂ ਮਿਲਦਾ ਬੋਲਣ ਦਾ ਇੱਕ ਜੋ ਵੀਰ ਮੇਰੇ ਭਰਾ ਹੀ ਨੇ ਚਲੋ ਕਈ ਗੱਲ ਭਟਕੇ ਜਾਂਦਾ ਮਨ ਤੋਂ ਮਾਤੇ ਬੁੱਧੀ ਬਰੇਸਟ ਹੋ ਜਾਂਦੀ ਆ ਬੰਦੇ ਉਹ ਆ ਕੇ ਉਰੇ ਗਲਤ ਹਰਕਤਾਂ ਕਰ ਦਿੰਦੇ ਜਿਵੇਂ दारू ਨਸ਼ਾ ਕਰਕੇ ਆ ਕੇ ਸਾਡੀਆਂ ਭੈਣਾਂ ਨੂੰ ਮਾਮਾਂ ਨੂੰ ਉਹ ਕਿਤਨਾ ਕਿਤੇ ਤੰਗ ਕਰਦੇ ਨੇ ਉਹ ਸਾਨੂੰ ਫਿਰ ਭੈਣਾਂ ਧੀਆਂ ਸਾਨੂੰ ਆ ਕੇ ਜਦੋਂ ਕਹਿੰਦੀਆਂ ਨੇ ਵੀ ਵੀਰਜੀ ਸਾਨੂੰ ਬਹੁਤ ਤੰਗ ਕੀਤਾ ਵੀ ਤੁਹਾਡਾ ਕੋਈ ਪ੍ਰਬੰਧ ਨਹੀਂ ਹੈਗਾ ਫਿਰ ਸਾਡਾ ਵੀ ਦਿਲ ਦੁੱਖ ਦਾ ਵੀ ਕਿਤਨਾ ਕਿਤੇ ਪ੍ਰਸ਼ਾਸਨ ਕਿੱਥੇ ਆ ਵੀ ਜੇ ਉਹ ਭੈਣਾਂ ਨੂੰ ਪ੍ਰੋਬਲਮ ਸਾਡੀਆਂ ਮਾਵਾਂ ਨੂੰ ਆ ਰਹੀ ਆ ਬੱਚਿਆਂ ਨੂੰ ਆ ਰਹੀ ਆ ਫਿਰ ਸਾਡਾ ਪ੍ਰਸ਼ਾਸਨ ਕਿੱਥੇ ਮੈਂ ਬੇਨਤੀ ਕਰੂੰਗਾ ਸੀਐਮ ਸਾਹਿਬ ਨੂੰ ਵੀ ਭਗਵਾਨ ਤੁਮਨ ਜੀ ਤੁਹਾਡੀ ਤੁਹਾਡੇ ਹੱਥ ਜੋੜ ਕੇ ਬੇਨਤੀ ਆ ਵੀ ਜੋ ਵੀ ਤੁਹਾਡੇ ਡਿਊਟੀਦਾਰ ਉਹਦੇ ਭੇਜੇ ਹੋਏ ਨੇ ਦਰਵਾਜ਼ੇ ਵੀ ਉਹਨਾਂ ਨੂੰ ਮਰਜਾ ਸ਼ਕਤੀ ਨਾਲ ਅਤੇ ਪਿਆਰ ਨਾਲ ਵੀ ਜੋ ਮਸਟੰਡੇ ਨੇ ਉਹਨਾਂ ਨੂੰ ਮੇਲੇ ਦੇ ਵਿੱਚ ਬਿਲਕੁਲ ਆਉਣ ਦਿੱਤਾ ਜਾਵੇ ਜੋ ਚੋਰ ਨੇ ਉਹਨਾਂ ਨੂੰ ਨੱਥ ਪਾਈ ਜਾਵੇ ਅਤੇ ਬੇਨਤੀ ਕਰੂੰਗਾ ਮੈਂ ਐਸਐਸਪੀ ਸਾਹਿਬ ਨੂੰ ਡੀਐਸਪੀ ਸਾਹਿਬ ਨੂੰ ਵੀ ਤੁਸੀਂ ਇੱਕ ਰਾਉਂਡ ਜਰਗ ਦੇ ਮੇਲੇ ਦਾ ਜਰੂਰ ਮਾਰੋ ਅਤੇ ਉਹਰੇ ਜੋ ਤਿੰਨ ਸੇਵਾਦਾਰ ਨੇ ਤਿੰਨ ਕਮੇਟੀਆਂ ਨੇ ਉਹਨਾਂ ਨੂੰ ਜਰੂਰ ਮਿਲਿਆ ਕਰੋ ਉਹਨਾਂ ਨੂੰ ਦੁੱਖ ਸੁੱਖ ਪਚਿਆ ਕਰੋ ਕਈ ਗੱਲ ਸਾਡੇ ਨਾਲ ਹੀ ੱਤਕਾ ਹੋਣ ਲੱਗ ਜਾਂਦਾ ਸਾਡੇ ਜੋ ਸੇਵਾਦਾਰ ਨੇ ਪ੍ਰਸ਼ਾਸਨ ਉਹਨਾਂ ਨੂੰ ਚੱਕ ਚੱਕ ਬਾਹਰ ਸਿੱਟਣ ਲੱਗ ਜਾਂਦਾ ਅਸੀਂ ਫਿਰ ਉਹਨਾਂ ਕੋਲੇ ਜਾਂਦੇ ਹਾਂ ਮਹਾਰਾਜ ਵੀ ਸਾਡੇ ਨਾਲ ਤੁਸੀਂ ਮੀਟਿੰਗ ਕਰਿਆ ਕਰੋ ਪੁੱਛਿਆ ਕਰੋ ਵੀ ਤੁਹਾਡੇ ਕਿੰਨੇ ਮੈਂਬਰ ਨੇ ਕਿੰਨੇ ਤੁਸੀਂ ਹੈਗੇ ਹੋਰੇ ਸੇਵਾਦਾਰ ਜਦੋਂ ਸਾਡੇ ਕੋਈ ਚਾਚੇ ਤਾਏ ਜਾਂ ਸਾਡੇ ਭਰਾ ਉਹਨੂੰ ਇੱਕ ਤਰ੍ਹਾਂ ਦਾ ਜਲੀਲ ਹੀ ਕੀਤਾ ਜਾਂਦਾ ਜੀ ਅਗਲਾ ਕਹਿੰਦਾ ਯਾਰ ਤੁਸੀਂ ਸੇਵਾਦਾਰ ਕਾਹਦੇ ਨੂੰ ਤੂੰ ਦੌਰੇ ਮਲਾਜ ਮੰਦਰ ਨਹੀਂ ਆਉਣ ਦਿੰਦੇ ਜਿੰਨਾ ਟਾਈਮ ਪ੍ਰਸ਼ਾਸਨ ਦੀ ਵੀ ਕੋਈ ਡਿਊਟੀ ਬਣਦੀ ਆ ਵੀ ਸਾਡੇ ਨਾਲ ਕੋਈ ਮੀਟਿੰਗ ਕਰਿਆ ਕਰੋ ਵੀ ਉਹਰੇ ਕੀ ਸਹੂਲਤ ਚਾਹੀਦੀ ਆ ਉਹ ਹੁਣ ਦੰਨ ਕਮੇਟੀ ਜਾਣੇ ਇੱਕ ਕਮੇਟੀ ਨੂੰ ਮਿਲ ਲੈਂਦੇ ਨੇ ਉਦ ਤਰੀ ਫੋਰਸ ਕਰ ਜਾਂਦੀ ਹੈ ਹੈ ਜੀ ਉਥੇ ਹੀ ਅਗਲਾ ਕਹਿੰਦਾ ਵੀ ਇਹ ਮੇਨ ਨਹੀਂ ਜੀ ਇੰਨਾ ਨੂੰ ਆ ਮਿਲੂ ਫੋਰਸ ਬਾਬਾ ਫਰੀਦ ਦੇ ਦਰਵਾਜ਼ੇ ਤੇ ਵੀ ਚਾਹੀਦੀ ਹੈ ਕਿਉਂਕਿ ਚੋਰੀ ਇੱਥੇ ਵੀ ਹੁੰਦੀ ਹੈ ਚੋਰ ਇੱਧਰ ਵੀ ਆਉਂਦੇ ਨੇ ਹੈ ਜੀ ਸੰਗਤ ਇੱਥੇ ਵੀ ਆਉਂਦੀ ਹੈ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ 112 ਸ਼ਲੋਕ ਬਾਬਾ ਫਰੀਦ ਸਾਹਿਬ ਦੇ ਕਹਿੰਦਾ ਉੱਠ ਫਰੀਦ ਦਾ ਸੁੱਤੇ ਆ ਚੱਕ ਝਾੜੂ ਦੇ ਮਸਿੱਦ ਤੂੰ ਸੁਤਾਰਾ ਬ ਜਾਗਦਾ ਫਰੀਦਾ ਦੇ ਨਾਲ ਤੂੰ ਜਦੋਂ ਕਿਉਂਕਿ ਇਹ ਜੋ ਜਰਗਦਾ ਮੇਲਾ ਇਹ ਭਾਈਚਾਰਕ ਸਾਂਝ ਜੋੜਦਾਂ ਕਿਉਂਕਿ ਹਿੰਦੂ ਮੁਸਲਮਨ ਸਿੱਖ ਈਸਾਈ ਸਾਰੇ ਭਾਈ ਭਾਈ ਔਰੇ ਕੋਈ ਵੀ ਇੱਕ ਮਜਬ ਨਹੀਂ ਆਉਂਦਾ ਹੈਗਾ ਔਰੇ ਸਾਰੇ ਸਤਿਕਾਰਯੋਗ ਆਉਂਦੇ ਨੇ ਭਾਵੇਂ ਸਾਡਾ ਮੁਸਲਮਾਨ ਭਾਈਚਾਰਾ ਭਾਵੇਂ ਸਾਡੇ ਸਿੱਖ ਭਾਈਚਾਰਾ ਭਾਵੇਂ ਹਿੰਦੂ ਭਾਈਚਾਰਾ ਭਾਵੇਂ ਈਸਾਈ ਭਾਈਚਾਰਾ ਇਹ ਬਹੁਤ ਵੱਡੀ ਮਿਸਾਲ ਆ ਜਗ ਦੇ ਮੇਲੇ ਦੀ ਜਿਵੇਂ ਕਿਸੇ ਖਾਣ ਵਾਲੇ ਨੇ ਕਿਹਾ ਕਹਿੰਦਾ ਚੱਲ ਚੱਲੀਏ ਜਗ ਦੇ ਮੇਲੇ ਨਹੀਂ ਮੁੰਦਾ ਤੇਰਾ ਮੈਂ ਚੱਕ ਲੂ ਜੇ ਆ ਦੇਖਿਆ ਜਗ ਦਾ ਮੇਲਾ ਵੀ ਜਿਹੀ ਤੇਰੀ ਤੋਰ ਦੇਖ ਲਈ ਖਾਣ ਵਾਲਿਆਂ ਨੇ ਗਾਇਆ ਵੀ ਕਹਿੰਦਾ ਆਪਣਾ ਪਰਿਵਾਰ ਵੀ ਤੋਰ ਮੜਕ ਵੀ ਜੋਸ਼ ਵੀ ਰੋਵ ਨਾਲ ਜਾਂ ਜੋ ਜਰਗ ਦਾ ਮੇਲਾ ਸਾਡੀਆਂ ਧੀਆ ਪੇੜਾ ਵੀ ਰੋਂਦੀਆਂ ਲੱਗਾ ਰੋਵ ਨਾਲ ਆਉਂਦੀਆਂ ਨੇ ਬੰਦਿਆਂ ਨੂੰ ਆਉਂਦੀਆਂ ਵੀ ਹਾਂ ਅਸੀਂ ਰੱਬ ਦੇ ਬੰਦੇ ਆ ਬੰਦੇ ਮੰਨ ਕੇ ਆਉਂਦੇ ਪਰ ਮੈਂ ਇਥੋਂ ਦੁਬਾਰਾ ਫੇਰ ਸ਼ਰਧਾਂਤਾਂ ਨੂੰ ਬੇਨਤੀ ਕਰਦਾ ਵੀ ਆਪਣਾ ਭਾਈ ਦੂਰ ਰਿਹਾ ਕਰੋ ਫਿਰ ਐਡੀ ਐਡੀ ਇਹ ਮਾਦਾ ਨਿਕਲਦੀ ਆ ਜਿਹੜਾ ਕੋਈ ਡਾਕਟਰ ਵੀ ਨੇ ਉਹ ਵੀ ਹੱਥ ਖੜੇ ਕਰ ਜਾਂਦੇ ਨੇ ਵੀ ਸਾਨੂੰ ਤਾਂ ਪਤਾ ਹੀ ਨਹੀਂ ਭਰਾਵਾ ਤੈਨੂੰ ਕੀ ਹੋ ਗਿਆ ਤੈਨੂੰ ਕਿਹੜੀ ਪਲੇਗ ਪੈ ਗਈ ਤੈਨੂੰ ਕਿਹੜੀ ਚੀਜ਼ ਵਿੱਚ ਟੰਬੜ ਗਿਆ ਤੈਨੂੰ ਕੀ ਹੋ ਗਿਆ ਪਰ ਉਹ ਸਾਡੇ ਕੋਲੇ ਆ ਕੇ ਉਹਰੇ ਫਿੱਟ ਤੇ ਆਪਾਂ ਕਰਦੇ ਨਹੀਂ ਅਸੀਂ ਆਪਣੀਆਂ ਧੀਆਂ ਨੂੰ ਵੀ ਬੇਨਤੀਆਂ ਕਰਾਂਗੇ ਵੀ ਜੋ ਸਾਡੀਆਂ ਭੈਣਾਂ ਉਹਰੇ ਕੈਪੜੀਆਂ ਪਾ ਕੇ ਆ ਜਾਂਦੀਆਂ ਨੇ ਜਿਨ੍ਹਾਂ ਨੂੰ ਪਤਾ ਨਹੀਂ ਵੀ ਮਰਿਆਦਾ ਕੀ ਆ ਦਰਬਾਰ ਦੀ ਮੈਂ ਬੇਨਤੀ ਕਰੂੰਗਾ ਜਾਂ ਗੁੱਸਾ ਕਰਿਓ ਮੇਰੀ ਗੱਲ ਦਾ ਮਾਪੇ ਉਹਨੂੰ ਵੀ ਦੇਖਿਆ ਕਰੋ ਵੀ ਸਾਡੇ ਬੱਚੇ ਇਸ ਦਰਬਾਰ ਦੇ ਅਸੀਂ ਕਿਵੇਂ ਜਾਣੋ ਵੀ ਸਾਡੇ ਬੱਚੇ ਕੀ ਪਾ ਕੇ ਚੱਲੇ ਕਿਉਂਕਿ ਇਹ ਕਿਹੜਾ ਕੋਈ ਆਪਾਂ ਮੌਲ ਚ ਚੱਲੇ ਆ ਜੀ ਇਹ ਰੱਬ ਦਾ ਘਰ ਆ ਏ ਰੱਬ ਦੇ ਘਰੋਂ ਜਿਵੇਂ ਆਪਾਂ ਮੰਗਾ ਤੇ ਨੀਮਾਉਂਦੇ ਹਾਂ ਮੀ ਮਿਲੂਗਾ ਜੀ ਇਤਨਾ ਕਿਤੇ ਆਪਾਂ ਵੀ ਰਾਂਗਾ ਇਹਨੂੰ ਵੀ ਆਪਾਂ ਸੁਧਾਰ ਕਰੀਏ ਇਹ ਕੋਈ ਬਹੁਤ ਡਰ ਲੱਗਦਾ ਸਾਡੇ ਪਾਪਾ ਜੀ ਉਹਨੇ 8ਵੀਂ 9ਵੀਂ ਪੀੜੀ ਤੋਦੀ ਉਹ ਦੱਸਦੇ ਦੀ ਕਹਿੰਦਾ ਪੁੱਤੋਰੇ ਐ ਹੋ ਕੇ ਆਉਂਦੇ ਜੀ ਨਹੀਂ ਪਤਾ ਨਹੀਂ ਕਿ ਕੀ ਸਾਨੂੰ ਵੀ ਡਰ ਲੱਗਦਾ ਹੁੰਦਾ ਜੀ ਕਿਹ ਕਿਰੋਂ ਥੋਲਾ ਕਰਦਨ ਵੀ ਕਿਤੇ ਸਾਨੂੰ ਇਹਨਾਂ ਚੁੰਮੜ ਜਿਵੇਂ ਇਹ ਕੁਝ ਪਰ ਨਹੀਂ ਸਾਡੇ ਸਾਡੀਆਂ ਧੀਆਂ ਪੈਣਾ ਮਾਤਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਜਾਗਰੂਕ ਹੋਵੇ ਅਸੀਂ ਪੰਜਾਬ ਦੇ ਆ ਅਸੀਂ ਬਾਬੇ ਨਾਨਕ ਦੇ ਆ ਅਸੀਂ ਸਿਰ ਡੁਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਆ ਬਲੀ ਵਾਰਸ ਆਪਾਂ ਯਾਰ ਕਿੱਥੇ ਅਸੀਂ ਰੋਦੇ ਫਿਰਦੇ ਕੀ ਕਰ ਰਹੇ ਆ ਆਪਣੇ ਬੱਚਿਆਂ ਨੂੰ ਜੀ ਆਪਾਂ ਅੱਜ ਹੀ ਗਿਆਨ ਦਵਾਗੇ ਪਿਆਬੀ ਮਾਂ ਬੋਲੀ ਨਾਲ ਜੋੜਾਂਗੇ ਆਪਣੇ ਵਿਰਾਸਤ ਨਾਲ ਜੋੜਾਂਗੇ ਤਾਂ ਹੀ ਉਹ ਜੁੜਨਗੇ ਕਿ ਜੋੜ ਕੇ ਦੁਬਾਰਾ ਫਿਰ ਬੈਂਕਿੰਗ ਕਰਦਾਂ ਦੀ ਉਰੇ ਆਓ ਜਿਵੇਂ ਕਿ ਆਪਾਂ ਨੂੰ ਸਿਖਾਇਆ ਗੁਰੂ ਮਹਾਰਾਜ ਨੇ ਉਵੇਂ ਬਣਦੇ ਪ੍ਰਸ਼ਾਸਨ ਵੱਲੋਂ ਕਿੰਨੇ ਕੇ ਮੁਲਾਜ਼ਮਾਂ ਦੀ ਡਿਊਟੀ ਲੱਗੀ ਲਾਈ ਗਈ ਔਰੇ ਪ੍ਰਸ਼ਾਸਨ ਵੱਲੋਂ ਜੀ ਇਸ ਵਾਰ ਤਾਂ ਚਲੋ ਛੱਡ ਜੇ ਜਿਵੇਂ ਤਰੋ ਵੀ 20 25 ਦੇ ਮੇਰੇ ਹਿਸਾਬ ਨਾਲ ਉਹਦੇ ਮੁਲਾਜ਼ਮ ਲੱਗੇ ਹੋਏ ਨੇ ਅਗਲੀ ਵਾਰ ਮੈਂ ਤੁਹਾਡੇ ਚੈਨਲ ਦੇ ਦੁਆਰਾ ਫੇਰ ਬਾਰ-ਬਾਰ ਹੀ ਬੇਨਤੀ ਕਰਦਾ ਵੀ ਐਸਐਸਪੀ ਸਾਹਿਬ ਖੁਦ ਇੱਥੇ ਰੌਣਕ ਕਰ ਉਹ ਦੇਖਣ ਵੀ ਉਹਰੇ ਕੀ ਚੀਜ਼ ਦੀ ਕਮੀ ਹੈ ਜਿਵੇਂ ਕਿ ਇਸ ਵਾਰ ਇੱਕ ਫਿਰ ਵੀਟ ਦੀ ਗੱਡੀ ਆ ਅਗਲੀ ਵਾਰ ਤਿੰਨ ਚਾਹੀਦੀ ਹੈ ਉਹਰੇ ਕਿਉਂਕਿ ਅੰਦਰ ਵੀ ਚਾਹੀਦੀ ਉਹਰੇ ਦਰਵਾਜ਼ੇ ਦੇ ਲੱਗੇ ਘੱਟੋ ਘੱਟ ਤਿੰਨ ਚਾਰ ਐਂਬੂਲੈਂਸਾਂ ਵੀ ਚਾਹੀਦੀਆਂ ਨੇ ਕਿਉਂਕਿ ਵੱਡਾ ਮੇਲਾ ਹੈ ਤੇਰੇ ਬੜੇ ਲੰਗਰ ਆਉਣ ਦੇ ਲਈ ਦੂਰੋਂ ਦੂਰ ਲੈ ਕੇ ਦੁਨੀਆ ਆਉਂਦੀ ਹੈ ਸਲੰਦਰ ਬਹੁਤ ਹੁੰਦੇ ਅੱਤ ਬਹੁਤ ਲੱਗਦੀ ਔਰੇ ਕਿਉਂਕਿ ਸਤਿਵਾਰ ਬਣਦੇ ਨੇ ਭੋਜਨ ਸ਼ਿਕਾਇਆ ਜਾਂਦਾ ਲੰਗਰ ਲੱਗਦੇ ਨੇ ਕਿਉਂਕਿ ਕਿਤਨਾ ਕਿਤੇ ਜਦੋਂ ਫਿਰ ਕੋਈ ਵੱਡਾ ਮੈਂਦਾ ਕਹਿੰਦਾ ਕਿ ਮਾਹਬੂਬ ਬਾਬਾ ਫਰੀਦ ਜੀ ਮੂਰੇ ਅਰਦਾਸ ਕਰਦਾ ਮਾਹਮਾਈ ਮੂਰੇ ਵੀ ਇਹੋ ਜਿਹਾ ਕੋਈ ਨਾ ਹਾਸਾ ਹੋਵੇ ਪਰ ਕਿਤਨਾ ਕਿਤੇ ਸਾਡੇ ਪ੍ਰਸ਼ਾਸਨ ਨੂੰ ਮੈਂ ਦੁਬਾਰਾ ਫੇਰ ਬੇਨਤੀ ਕਰੂੰਗਾ ਬਾਰ-ਬਾਰ ਡੀਐਸਪੀ ਸਾਹਿਬ ਤੇ ਡੀਐਸਪੀ ਸਾਹਿਬ ਜਾਂ ਹੋਰ ਵੀ ਐਸਡੀਐਮ ਸਾਹਿਬ ਡੀਸੀ ਸਾਹਿਬ ਇੱਥੇ ਇੱਕ ਰਾਉਂਡ ਜ਼ਰੂਰ ਕਰਿਆ ਕਰ ਦੇਖਿਆ ਕਰ ਜੋ ਮੌਕੇ ਦੇ ਸਾਡੇ ਐਸਐਮਓ ਸਾਹਿਬ ਡਾਕਟਰ ਸਾਹਿਬ ਵੱਡੇ ਨੀ ਲੋ ਮਾਨੂਪੁਰ ਸਾਹਿਬ ਮਾਨੂਪੁਰ ਵਾਲੇ ਉਹ ਵੀ ਇੱਥੇ ਜ਼ਰੂਰ ਰਾਉਂਡ ਕਰਿਆ ਕਰਨ ਦੇਖਿਆ ਕਰਨ ਵੀ ਕੀ ਚੀਜ਼ ਦੀ ਲੋੜ ਆ ਅਤੇ ਤਰਮੋਂ ਹੀ ਸੇਵਾਦਾਰ ਨੇ ਜੋ ਕਮੇਟੀਆਂ ਨੇ ਉਹਨਾਂ ਤਿੰਨਾਂ ਨੂੰ ਮਿਲਿਆ ਤਾਂ